ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੇ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਾਡੇ ਆਏ ਆ ਜੀ ਮੋਰਾਂ ਵਾਲੀ ਤੋਂ ਟਰੈਕਟਰ ਆਏ ਨੇ ਪਿੰਡ ਰੇਤਾ ਖਿੱਚਣ ਵਾਸਤੇ, ਜਿਹੜੀ ਦਰਿਆ ਉਹ ਦਰਿਆ ਚੜ੍ਹ ਗਿਆ ਸੀ ਤੇ ਉਹ ਤੁਸੀਂ ਟੁੱਟ ਕੇ ਜਿਹੜੀ ਨਿਕਲ ਕੇ ਤੇ ਰੇਤਾ ਪੈਲੀਆਂ ਦੇ ਵਿੱਚ ਪੈ ਗਈ ਆ, ਤੇ ਉਹ ਆਏ ਨੇ ਵੀਰ ਸੇਵਾ ਕਰਨ ਵਾਸਤੇ। ਤੇ ਆ ਜਾਓ ਫਿਰ ਤੁਹਾਨੂੰ ਵੀ ਵਿਖਾਉਂਦੇ ਆ। ਉਹਨਾਂ ਟਰੈਕਟਰ ਲਾਉਣੇ ਆ ਹੁਣ ਟਰੈਲੀ ਤੋਂ, ਤੇ ਟਰੈਲੀ ਤੋਂ ਟਰੈਕਟਰ ਲੱਗਿਆ ਲਾਉਣ, ਤੇ ਪਿੰਦੂ ਡਿਆ ਸੀ ਫੋਨ ਕਰਨਾ ਵੀ ਆ ਜਾ ਦੋ ਮਿੰਟ ਉੱਥੇ। ਅਸੀਂ ਚੱਲੇ ਹਾਂ, ਨਾਲ ਕਰਾਉਂਦੇ ਹਾਂ ਉਹਨਾਂ ਦੀ ਸੇਵਾ, ਨਾਲ ਕਰਾਉਂਦੇ ਹਾਂ ਸੇਵਾ ਤੇ ਨਾਲ ਨਵਾਉਂਦੇ ਹਾਂ ਟਰੈਕਟਰ। ਤੇ ਬਾਅਦ 'ਚ ਜਿਹੜੇ ਰੇਤਾ ਦੇ ਵਿੱਚ ਉਹਨਾਂ ਫਿਰਨਾ ਵਾ, ਕਿੱਦਾਂ ਰੇਤਾ ਖਿੱਚਦੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ ਫਿਰ ਵੇਖਦੇ ਹਾਂ ਟਰੈਕਟਰ ਲਾਉਣਗੇ, ਟਰੈਕਟਰ ਕਿੱਦਾਂ ਲਾਤੇ। ਆ ਜਾਓ। ਕੱਲ ਮਰ ਗਏ ਮੈਂ, ਸਪਰੇਅ ਪੈ ਗਈ ਅੱਖਾਂ 'ਚ ਪਲੀਜ਼ ਹੋਈ ਤੇ। ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੇ? ਹੋਰ ਭਾਈ ਸਿੱਧੂ ਕਿੱਥੋਂ ਆਏ, ਕਿਹੜੀ ਸੇਵਾ ਵੇ?
ਇਹ ਆਏ ਜੀ ਮੋਰਾਂ ਵਾਲੀ ਤੋਂ ਵੀ।
ਮੋਰਾਂ ਵਾਲੀ ਤੋਂ?
ਮੋਰਾਂ ਵਾਲੀ।
ਮੋਰਾਂ ਵਾਲੀ ਤੋਂ ਸਾਰੇ ਹੀ? ਮੋਰਾਂ ਵਾਲੀ ਤੋਂ ਸਾਰੇ?
ਮੋਰਾਂ ਵਾਲੀ ਤੋਂ ਐਮਾ ਜੱਟਾਂ, ਸੋਨੀ।
ਕਿੱਥੋਂ ਦੇ?
ਐਮਾ ਜੱਟਾਂ ਦੇ, ਸੋਨੀ ਦੇ, ਸਾਰੇ ਹੀ ਆ।
ਅੱਛਾ। ਹਾਂਜੀ, ਸੇਵਾ ਵੀ ਲੈ ਕੇ ਆਏ ਆ ਜੀ। ਆਹ ਵੇਖੋ ਪੰਡੋਰੀ ਲੱਖਾ ਸਿੰਘ ਦੀ, ਕੁਲਵੰਤ ਸਿੰਘ ਸ਼ਹਿਰ, ਤੇਲ ਦੀ ਸੇਵਾ। ਪਿੰਦੂ ਓਏ, ਓ ਪਿੰਦੂ, ਹਾਂ ਪਿੰਦੂ, ਆ ਤੇਲ ਦੀ ਸੇਵਾ ਵੀ ਆਪ ਹੀ ਲੈ ਕੇ ਆਏ ਆ?
ਤੇਲ ਦੀ ਆਪਣੀ ਹੈ ਜੀ।
ਆਪਣੀ ਆ?
ਆਪਣੀ ਆ।
ਅੱਛਾ ਅੱਛਾ। ਤੇਲ ਲੈਣ ਦਾ ਜੀ ਉਹਦਾ ਕੱਲ੍ਹ ਹੀ।
ਉਹ ਕੱਲ ਦਾ ਫੂਕ ਹੀ ਛੜਿਆ।
ਅੱਛਾ।
ਛੱਡਤਾ ਨਾਲ ਹੀ।
ਪੰਜਾਹ ਹਜ਼ਾਰ ਲੱਖ ਦਾ ਤਾਂ ਫੂਕਿਆ ਹੀ ਜਾਣਾ ਜਿੰਨੇ ਟਰੈਕਟਰ ਆਉਣੇ ਆ।
ਪੰਜਾਹ ਹਜ਼ਾਰ ਦਾ ਫੂਕਿਆ ਵੀ ਕਿਤੋਂ ਗੱਲ।
ਆਹੋ, ਇਹ ਵੱਖਰੇ ਵੱਖਰੇ ਪਿੰਡਾਂ ਤੋਂ ਆਏ ਨਾ ਸਾਰੇ ਬੰਦੇ।
ਹਾਂ, ਹੈਲੋ। ਆ ਦੇ ਟਰੈਕਟਰ।
ਹੈਂ?
ਰੱਖਦੀ ਗੁਰਦੁਆਰੇ ਅੰਦਰ।
ਹਾਂ ਹਾਂ, ਰੱਖੋ ਆ, ਰਖਾ ਦੇ ਪਿੰਦੂ ਅੰਦਰ।
ਉੱਥੇ ਉੱਥੇ ਨੌ ਸਾਢੇ ਨੌ ਵਜੇ ਲੈ ਜਾ, ਅੰਦਰ ਹੀ ਆ ਮੁੰਡੇ ਚਾਬੀ ਲੈ ਕੇ ਆਇਆ ਹੁਣ ਕਰਦੇ।
ਟਰੈਕਟਰ ਲਾਉਣ ਡਏ ਨੇ, ਉੱਤੋਂ ਰੈਂਪ ਕਿੱਦਾਂ ਬਣਾਇਆ ਵੇਖੋ ਇਹਨਾਂ ਨੇ। ਇਹ ਸਟੇਜ ਹੈ ਜੀ ਬਾਬਾ ਸਿਰਸੋ ਦੀ, ਜਿਹੜੀ ਬਾਬਾ ਸਿਰਸੋ ਦਾ ਸਮਾਗਮ ਹੁੰਦਾ ਨਾ, ਟਰੈਕਟਰ ਸੋਨਾਲੀਕਾ ਨੇ ਟਰੈਕਟਰ ਬੜਾ ਘੈਂਟ ਕੱਢ ਛੜਿਆ ਓਏ।
ਹਾਂ, ਟਰੈਕਟਰ ਬਹੁਤ ਤਗੜਾ।
ਇਹ ਕੱਢ ਉਹ ਦੂਜਾ ਕਦੋਂ ਆਉਣਾ ਦੂਜਾ ਜਿਹੜਾ ਉਦੋਂ ਬੋਲਿਆ?
ਇਹ ਕੌਣ ਬਿੱਲਾ? ਬਿੱਲਾ।
ਹਾਂ,
ਉਹ ਅੱਜ ਸ਼ਾਮ ਨੂੰ ਪਹੁੰਚਣਾ।
ਇਹ ਉਹਨੇ ਘੱਲੇ ਬੰਦੇ,
ਇਹ ਸਾਰੇ ਉਹਦੇ ਗਏ ਦੇ ਆਏ ਆ, ਉਹਨੇ ਵੀਡੀਓ ਚਾੜੀ ਨਾ।
ਇਹ ਰਾਤ ਦੇ ਤੁਰੇ ਨੇ ਵਿਚਾਰੇ।
ਰਾਤ ਦੇ ਆਏ, ਮਨੇਰੇ ਆ ਗਏ ਤਿੰਨ ਵਜੇ, ਤਿੰਨ ਵਜੇ ਆ ਗਏ।
ਇੱਥੇ ਸੁੱਤੇ ਇੱਥੇ।
ਨਹੀਂ, ਇੱਥੇ ਚਾਰ ਵੱਜ ਗਏ ਸਮਾਂ ਸਾਡਾ। ਹਾਂਜੀ, ਹਾਂ।
ਬੜੀ ਵੱਡੀ ਸੇਵਾ ਜੀ ਮਹਾਰਾਜ ਇਹਨਾਂ ਦੀ। ਰਾਤ ਦੇ ਆਏ ਵਿਚਾਰੇ, ਰਾਤ ਦੇ ਤੁਰੇ ਆ ਰਾਤ ਤੇ ਹੁਣ ਪਹੁੰਚੇ ਹੀ ਆ ਮਹਾਏ। ਇਹ ਕਰਾਹ ਵੀ ਨਾਲ ਹੀ ਲੈ ਕੇ ਆਏ ਆਪਣੇ। ਪਿੰਦੂ ਓਏ, ਹੁਣ ਦੂਜੀ ਲੱਥਣ ਲੱਗੀ ਜੇ। ਟਰੈਕਟਰ ਸਾਰੇ ਫੋਰ ਬਾਈ ਫੋਰ ਆ। ਟਰੈਕਟਰ ਵੇਖੋ ਆ, ਕੰਪੈਨ ਆ ਟਰੈਕਟਰ ਕਾਹਦਾ ਬਈ, ਚੌਦਾਂ ਪੰਦਰਾਂ ਲੱਖ ਦਾ ਹੋਣਾ ਇਹ।
ਹਾਂ, ਨਹੀਂ, ਪਹਿਲੀਆਂ ਜਦੋਂ ਪੰਪ ਸੀਗਾ, ਇਹਦਾ ਬਾਅਦ ਚ ਕਰਾਇਆ ਫੋਰ ਬਾਈ ਫੋਰ, ਪਹਿਲਾਂ ਸਿੰਪਲ ਹੀ ਸੀਗਾ।
ਅੱਛਾ ਅੱਛਾ, ਬਾਅਦ ਚ ਕਰਾਇਆ।
ਉਦਾਂ ਦਾ ਇਹਦੇ ਜਿੱਦਾਂ ਰਿਹਾ ਉਹ ਆ, ਉਦਾਂ ਦਾ ਇਹ ਜਿੱਦਾਂ ਉਹ ਆ, ਬਾਅਦ ਚ ਕਰਾਇਆ ਫੋਰ ਬਾਈ ਫੋਰ।
ਹਾਂ, ਅੱਛਾ ਅੱਛਾ ਅੱਛਾ
ਇਹਦਾ ਨੰਬਰ ਲਵਾਇਆ ਇੱਥੇ ਜੱਗੇ ਬੋਸ ਕੋਲੋਂ।
ਅੱਛਾ।
ਹਾਂ, ਇਹਦਾ ਅਜੇ ਮਤਲਬ ਟਾਈਮ ਪਿਆ।
ਕਿੰਨੇ ਪੈਸੇ ਲੱਗੇ ਬਾਅਦ ਚ?
ਇਹਦੇ ਇੱਥੇ ਤਾਂ ਕਈ ਪੈਸੇ ਲਾਤੇ, ਪੰਪ ਪੰਪ ਕਰਾਇਆ ਇਹਦਾ।
ਹਾਂ, ਪਾਵਰ ਉਨੀ ਆ ਜਿੰਨੇ ਹੀ ਕੱਢਦਾ ਦੂਜਾ।
ਨਹੀਂ ਨਹੀਂ, ਵੱਧ ਗਏ, ਵੱਧ ਗਏ, ਵੱਧ ਗਏ। ਉਹ ਸਾਡਾ ਬੰਦਾ ਉਹ ਗਿਆਨੀ, ਉਹ ਸ਼ੌਕੀਨ ਵਾ, ਉਹ ਕਹਿੰਦਾ ਵੀ ਮੈਂ ਫਾਲੇ ਦੋਏ ਲੀਵਰ ਥੱਲੇ ਛੱਡ ਦੇਵਾਂ, ਫਾਲੇ ਵੀ ਮੇਰੀ ਮਰਜ਼ੀ ਦੇ ਹੋਣ, ਟਰੈਕਟਰ ਦਬੇ ਨਾ।
ਅੱਛਾ ਇਹ
ਹਾਂ, ਏਦਾਂ ਦਾ ਕਰਾਇਆ।
ਬਾਈਆਂ ਨੇ ਟਰਾਲੀ ਵੇਖ ਕਿੰਨੀ ਤਗੜੀ ਬਣਾਈ ਆ। ਇਹ ਸਾਰੇ ਟਰੈਕਟਰ ਰੇਤਾ ਤੇ ਲੱਗਣੇ ਜਾਂ ਪਾ ਧੂ ਦੇਣੀ ਆ। ਘੱਟੋ ਘੱਟ ਕੱਲ ਵੀ ਸੌ ਟਰੈਕਟਰ ਸੀ। ਕਿੰਨੇ ਟਰੈਕਟਰ ਆਏ ਸਰਦਾਰ ਜੀ? ਕਿੰਨੇ ਟਰੈਕਟਰ ਆਏ ਤੁਹਾਡੇ? ਸੱਤ ਆਏ ਜੇ।
ਮਾਸੀ ਪੁੱਤ ਹੀ ਚੱਲਦਾ ਰਿਹਾ ਕੱਲ ਮਾਸੀ ਪੁੱਤ। ਬੰਦੇ ਕਿਹੜੇ ਕਿਹੜੇ ਸੀ ਪਿੰਡ ਦੇ ਉੱਥੇ? ਮਹਾਰਾਜ ਜੀ, ਏਡੀ ਏਡੀ ਦੂਰੋਂ ਇਹ ਆ ਰਹੇ ਨੇ ਤੇ ਅਸੀਂ ਲਾਗੋਂ ਨਹੀਂ ਸੇਵਾ ਕਰ ਸਕਦੇ ਹੈਂ? ਵਾਰੇ ਵਾਰੇ ਜਾਈਏ ਇਹਨਾਂ ਬੰਦਿਆਂ ਦੇ, ਬੜੀ ਸੇਵਾ ਇਹਨਾਂ ਦੀ। ਜਿਹੜਾ ਸਟਾਰਟ ਨਹੀਂ ਹੁੰਦਾ ਏ। ਡਾਲੇ ਦਾ ਪੰਗਾ ਪਿਆ, ਡਾਲਾ ਲਾਇਆ ਇੱਥੇ ਦਾ ਤਕੜੀ ਲਾਈ ਆ ਨਾ। ਡੀਜ਼ਲ ਕਦੋਂ ਕੋਂ ਡਿਆ ਭਾਜੀ ਓਏ?
ਉਹ ਵੀ ਆਪਾਂ
ਮੇਰੇ ਹਿਸਾਬ ਕੱਲ ਕਿੰਨੇ ਆਉਣਾ?
ਬਿੱਲਾ ਵੀਰਾ, ਬਿੱਲਾ ਭਲਵਾਨ ਕਹਿੰਦੇ ਨਾਲ ਉਹਨੂੰ।
ਬਿੱਲਾ ਭਲਵਾਨ।
ਹਾਂ, ਮੂਸੇ ਵਾਲੀ ਆ।
ਕਿਹੜਾ ਪਿੰਡ ਕਿਹੜਾ ਉਹਦਾ?
ਮੂਸਾ, ਮੂਸਾ।
ਮਹਾਰਾਜ ਬਿੱਲਾ ਭਾ ਆ ਰਿਹਾ ਸਵੇਰੇ ਮੂਸਾ ਪਿੰਡ ਤੋਂ।
ਆਪਣੇ ਇੰਦਰਜੀਤ ਭਾਈ ਆ ਗਏ ਹੁਣ।
ਉਹ ਆਪਣੇ ਇੰਦਰਜੀਤ ਵੀਰ ਵੀ ਆ ਗਿਆ। ਬਿੱਲਾ ਆ ਰਿਹਾ ਜੀ ਮੂਸੇ ਪਿੰਡ ਤੋਂ। ਜੇ ਮੂਸੇ ਵਾਲਾ ਜਿਉਂਦਾ ਹੁੰਦਾ ਤੇ ਮੂਸਾ ਵੀ ਪਹੁੰਚਣਾ ਸੀ ਜੱਟ, ਮੂਸਾ ਜੱਟ ਵੀ ਆਉਣਾ ਸੀ ਇੱਥੇ। ਇੰਦਰਜੀਤ ਵੀ ਆ ਭਾ ਬਹੁਤ ਸੇਵਾ ਕਰ ਰਿਹਾ ਕੱਲ ਦੀ।
ਆ ਲੈ।
ਕੀ ਹਾਲ ਹੈ? ਮੈਂ ਉੱਥੇ ਵੇਖਣ ਡਿਆ, ਮੈਂ ਉੱਥੇ ਵੇਖਣ ਡਿਆ, ਮੈਂ ਕਿਹਾ ਬੰਦੇ ਪਹੁੰਚ ਗਏ ਵੇਲਾ ਸੇਵਾ ਵਾਲੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ?
ਹਾਂ
ਆ ਗਿਆ, ਆ ਗਿਆ, ਆ ਗਿਆ। ਉਹਨੇ ਭਾਈ ਵੀਡੀਓ ਸਰੇ ਬਣਾਉਣਾ ਹੂੰ ਸਿੱਧੇ ਨਾਲ ਹੋਰ ਆਉਂਦੇ ਟਰੈਕਟਰ ਨੂੰ ਦੇ ਦੇ ਬੜਾ ਮੰਮਾ ਘਰ ਰੌਣਕ ਦੀ ਗੱਲ ਦੀ ਗੱਲ।
ਹੂੰ
ਚਲੋ ਇਹਨੇ ਚਲੋ ਭੂਈ ਚਲ ਗਏ ਨਾ।
ਮੈਂ ਯਾਰ ਆਉਣ ਲੱਗਾ ਹਾਂ ਦੋ ਵਜੇ ਤੇ ਤੋਂ ਦੋ ਵਜੇ ਉਹ ਨਾਮਧਾਰੀ ਹੈਗੇ ਸਪਰੇਅ ਕਰਵਾਈ ਮੇਰੇ ਦੋ ਉੱਥੇ ਅਬਦਾਲ ਲੱਗਾ ਸੀ ਮੈਂ।
ਅੱਛਾ ਅੱਛਾ ਅੱਛਾ, ਠੀਕ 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 ਹੈ।
ਇਹਨੂੰ ਪ੍ਰਿੰਸੀਪਲ ਨੂੰ ਕਹਿਣਾ ਵਾ ਵੀ ਉਹ ਕਮਰੇ ਪਿੰਡ ਦੇ ਖਾਲੀ ਕਰਾ ਦੇ ਪਰਲੇ ਬੰਨੇ।
ਚਲੀਏ। ਉਹ ਨਹੀਂ ਆ, ਨਹੀਂ ਅਜੇ ਨਹੀਂ ਆਇਆ ਅਜੇ ਤੇ ਕੋਈ ਨਹੀਂ, ਮਗਰ ਮਗਰ ਆਏਗਾ ਤੇ ਦੇਖਣਾ ਅੰਦਰ ਹੈਗੇ ਬਾਕੀ ਦੇ।
ਆਏ ਆ ਗਿਆ ਵਾ। ਮੈਂ ਪਤਾ ਤੂੰ ਤੇ ਕੂਲਰ ਕੱਲ ਉਹਨੇ ਫੋਨ ਤਾਂ ਕਰਨਾ।
ਕਮਰੇ ਦੋ ਤਿੰਨ ਕੀ ਵੱਧ ਕਰਾਉਣੇ ਪੈਣੇ ਕੀ ਤਾਂ ਕੱਲ ਬੰਦੇ ਕਿੰਨੇ ਆਉਣੇ ਆ?
ਆਹੋ, ਪਰਲੇ ਬੰਨੇ ਉਹਨਾਂ ਨੂੰ ਕਹਿਣਾ ਖਾਲੀ ਕਰਾ ਦੋ, ਪੱਕੇ ਹੈਗੇ ਆ ਆਪਣੇ ਅੰਦਰ ਹਨਾ।
ਮੇਰੀ ਗੱਲ ਸੁਣੋ ਪਿੰਦੂ,
ਅਜੇ ਨਹੀਂ ਆਇਆ।
ਉਹ ਟੈਂਕੀ ਹੈਗੇ ਆ ਉੱਥੇ ਖਾਲੀ ਭਲਾ ਕੋਈ ਕਿ ਨਹੀਂ? ਅਫਗਾੜੇ ਬੰਦੇ ਆਉਣ ਲੱਗੇ, ਉਹ ਮੈਨੂੰ ਭਰਾ ਕੇ ਦੇ ਲੱਗੇ। ਇੱਥੇ ਚੱਲਦੇ ਬਾਬਾ ਤੇ ਭਰਾ ਲੈਣੇ ਨੇ
ਉਹਨੇ
ਉਹਨਾਂ ਦੇ ਵੀ
ਕੌਣ ਆਂਦਾ ਪਿੰਦੂ? ਕੌਣ ਆਂਦਾ?
ਉਹਨਾਂ ਉਹਨਾਂ ਦੋ ਵਜੇ ਆਉਣਾ ਫਗਵਾੜੇ ਹੋਣੇ ਬੰਦੇ।
ਤੇਲ
ਉਹਨਾਂ ਤੇਲ ਦੇਣਾ ਉਹਨਾਂ ਲੱਖ ਰੁਪਏ ਦਾ ਉਹਨਾਂ ਨੇ।
ਚੱਲ ਬੜੀ ਵਧੀਆ ਗੱਲ ਹੈ ਫਿਰ ਤੇ।
ਨਹੀਂ, ਇੱਕ ਬੰਦੇ ਮੇਰੇ ਕੋਲ ਆਉਣ ਲੱਗੇ ਆ ਨਾ ਉਹਨਾਂ।
ਮਤਲਬ ਫਗਵਾੜੇ ਦੀ ਸੇਵਾ ਆ ਰਹੀ ਆ, ਲੱਖ ਰੁਪਏ ਦਾ ਤੇਲ ਆ ਰਿਹਾ। ਸੇਵਾ ਵਾਲੇ ਬਹੁਤ ਆ ਜੀ, ਸੇਵਾ ਸੇਵਾ ਦੀ ਕੋਈ ਹੱਦ ਹੀ ਨਹੀਂ ਸੇਵਾ ਦੇ। ਮਹਾਰਾਜ ਤਗੜੇ ਤਗੜੇ ਚੌਦਾਂ ਚੌਦਾਂ ਲੱਖ ਦੇ ਟਰੈਕਟਰ ਵੀਰਾਂ ਨੇ ਲਿਆਂਦੇ ਨੇ। ਹਾਂ ਬਾਈ ਦਾ ਟਰੈਕਟਰ ਪੂਰਾ ਤੁਹਾਡਾ। ਬਿੰਦੂ ਓਏ, ਮਾਰ ਮਾਰ ਜਾ ਧੱਕਾ। ਆਹੋ ਮਾਰੋ। ਜਾਂ ਅਗਲੇ ਬੰਨੇ, ਆ ਅਗਲੇ ਬੰਨੇ, ਆ ਅਗਲੇ ਬੰਨੇ।
ਅਗਲੇ ਬੰਨੇ ਆ ਜਾਓ। ਮੈਂ ਬਾਬਾ
ਇਹ ਲੈ, ਇਹ ਲੈ, ਇਹ ਲੈ।
ਉਹ ਵੇਖਿਆ ਵੇਖਿਆ, ਅ- ਰੇੜ ਬੜਾ ਜੱਗੇ। ਨਹੀਂ, ਇਹ ਸਾਥ ਨਹੀਂ ਆਇਆ।
ਦਸ ਨਹੀਂ ਹੋਇਆ।
ਮਾਰੀਏ।
ਚਲੋ ਫੇਰ ਲਾਈਏ ਧੱਕਾ ਇੱਕ ਕਰਾਂ। ਇਹ ਜਦੋਂ ਇੱਥੇ ਆ ਜਾਏਗਾ ਨਾ, ਬ੍ਰੇਕ ਲਾ ਲਈਏ ਇੱਕ ਕਰਾਂ।
ਨਾਲੇ ਬਾਬਾ ਕਮਾਲਾਂ ਕਰ ਲਈਆਂ ਹੈ ਬਾਬੂ।
ਤੂੰ ਫੜ, ਮੈਂ ਚਲਾਉਣਾ ਲਾਉਣਾ ਧੱਕਾ।
ਚਲੋ ਸਾਡੇ ਨਾਲ ਫੜੋ, ਆਇਆ ਵੀਰ। ਚਲੋ ਨਹੀਂ ਨਹੀਂ, ਮਾੜਾ ਤਾਂ ਚੱਲਣਾ ਮਾੜਾ ਹੋਰ ਮਗਰ ਲਾਉਣਾ, ਅੱਗੇ ਲਾਉਣਾ।
ਮਗਰ ਕੇ ਚੱਲ
ਪਰਾਂ ਇਹ ਲਾ
ਚੱਲ ਆਉਣ ਦੇ ਹੁਣ, ਉਧਰ ਨੂੰ ਘੁਮਾ ਲਾ।
ਮੋੜੇ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਉੱਥੇ ਖਲੋ ਕੇ ਬਣਾ।
ਹੌਲੀ ਹੌਲੀ ਕੱਟ ਲਾ ਪਹਿਲਾਂ। ਵੇਖੀ,
ਉਹ ਟਾਇਰ ਅੜ ਗਿਆ, ਟਾਇਰ ਅੜ ਗਿਆ, ਟਰਾਲੀ ਜਾਵੇ ਤੇ ਨਾਲ ਹੀ। ਹਾਂ, ਅੜ ਗਿਆ ਜੀ।
ਧੱਕਾ ਲਾਓ, ਪਿੱਛੇ ਨਿਕਲ ਜਾਣਾ। ਲਾਓ ਧੱਕਾ, ਲਓ। ਕੱਟ ਲਾ, ਪੂਰਾ ਕੱਟ ਲਾ ਦੇ ਹੁਣ। ਹੌਲੀ ਹੌਲੀ ਕੱਟ ਲਾਈ ਆ। ਪਹਿਲਾਂ ਕੱਟ ਲਾ ਲਾ, ਹੌਲੀ ਕੱਟ ਲਾ ਲਾ। ਕੱਟ ਲਾ ਲਾ ਲਾ, ਕੱਟ ਲਾਉਂਦੇ, ਕੱਟ ਕੱਟ ਲਾਉਂਦੇ। ਖਲੋਇਆ, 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 ਸਾਈਕਲ ਖੜੇ, ਕੱਟ ਲਾਉਂਦੇ। ਉਹ ਮੋੜਿਆ ਨਹੀਂ ਨਾ ਮੁੜਨਾ ਫੇ। ਓਏ ਅੱਗੋਂ ਨਹੀਂ ਮੁੜਨਾ,
ਆ ਗਿਆ ਵਾਕਿਆ ਇਹ ਗਾਂ ਚੱਲ ਗਿਆ, ਮੁੜਨਾ ਨਹੀਂ ਜੇ।
ਉਹ ਮੋੜ ਲੈ ਕੇ ਚੱਲ ਆਉਂਦੇ ਫਿਰ ਹੁਣ ਆਉਂਦੇ।
ਵੇਖੀ ਵੇਖੀ ਵੇਖੀ, ਇਹ ਕੰਧ ਗਈ ਉਹ।
ਆਹਾ,
ਕੋਈ ਨਾ ਢਾ ਦੇਣੀ ਨਾਲੇ ਵੀ ਅਸ਼ੇਟਰ ਹਟਾ ਹਟਾ ਦੇਣੀ ਏ, ਉੱਥੇ ਲੈ ਜਾਣੀ ਏ।
ਚਲੋ ਹੁਣ ਦੂਜੇ ਮੈਨੂੰ ਕੱਟ ਕਿੱਦਾਂ ਲਾਏਗਾ? ਹੁਣ ਦੂਜੇ ਮੈਨੂੰ ਕੱਟ ਲਾਉਣਾ ਪੈਣਾ, ਫੇਰ ਬੈਕ ਹੋਣਾ।
ਚੰਗਾ, ਮੈਂ ਕਿਤੇ ਸੁੱਤੇ ਫਸ ਗਈ
ਇਦਾਂ ਕਰ ਮਾੜਾ ਜਿਹਾ।
ਹੈ।
ਚਲੋ ਚਲੋ ਪਿੱਛੇ ਨੂੰ
ਗੱਲ ਹਟਣਾ ਸਿੱਧੀ ਰੱਖ।
ਚਲੋ, ਕੋਈ ਨਹੀਂ, ਪਾਸ ਹੋ ਗਿਆ।
ਇਹ ਭਾਈ ਇਹਨੂੰ ਸਟਾਰਟਿੰਗ ਪ੍ਰੋਬਲਮ ਹੋਈ, ਉਹ ਪੰਪ ਦਾ ਕਰਾਇਆ ਸੀ ਕੁਛ ਸਟਾਰਟਿੰਗ ਹੁਣੇ ਮੈਂ ਸਟਾਰਟ ਕਰਕੇ ਬਾਅਦ ਬੰਦ ਕਰਕੇ ਫਿਰ ਸੈਲਫ ਕਰੀ ਆ, ਫੇਰ ਹੋਈ ਜਾਣਾ। ਹਾਂਜੀ।
ਕੋਈ ਨੀ, ਕੱਲ ਸਾਡੇ ਕੋਲ ਬੰਦੇ ਆਏ ਨੇ, ਸਰਸੋਂ ਵਾਲੇ ਆਏ ਨੇ ਇੱਥੇ। ਸਰਸੋਂ ਵਾਲੇ ਬੰਦੇ ਕੱਲ ਸਾਡੇ ਕੋਲ ਆਏ ਨੇ ਨੇ ਆ
ਓਏ ਸਿਸਟਮ ਕਰਕੇ ਤੰਗ ਕਰਦਾ ਇਹ ਮਾੜਾ ਜਿਹਾ ਏਦਾਂ ਕਰਕੇ ਮੋੜ ਮੋੜ ਲਾ ਹੁਣ ਇਹਨੂੰ।
ਆ
ਮੈਂ ਕਿਹੜਾ ਚਲਾਵਾਂ?
ਮਾੜਾ ਮਾੜਾ ਧੱਕਾ ਲਾਈ ਜਾਣਾ, ਮਾੜਾ ਮਾੜਾ ਤੋਰ।
ਹੋ ਗਿਆ ਤਾਂ
ਉਹ ਮਾੜਾ ਮਾੜਾ ਧੱਕਾ ਲਾਉਣਾ, ਮਾੜਾ ਮਾੜਾ ਤੋਰ ਪਰੇ ਨੂੰ ਬਸ।
ਨਾ ਨਾ ਭਾਜੀ, ਰਹਿਣ ਦੇ। ਸਾਰੇ ਪੂਰਾ ਫੜਾ ਮੁੜੇ ਤਾਂ ਆਇਆ।
ਪਹਿਲਾਂ ਕੱਟ ਲੈਂਦੇ ਸਾਰਾ, ਫੇਰ ਲੈਣ ਦਾ ਫਾਇਦਾ ਤੇ ਨਾਲ ਕਟਾ ਦਿਓ ਇਦਾਂ। ਚਲੋ ਚੱਲ ਚੱਲ ਚੱਲ
ਕਿਹੜੀ ਬਾਹਰ ਤੂੰ ਜਾ ਯਾਰ।
ਚੱਲ।
ਤੋੜ ਲੈਣ ਦਾ ਪੂਰਾ ਪਹਿਲਾਂ ਮੋੜ ਦੇ, ਉਹ ਮੋੜ ਤਾਂ ਲੈਣ ਦੇ।
ਆ ਫੜ ਓਏ।
ਚੱਲ ਠੀਕ ਹੈ।
ਜ਼ੋਰ ਕਰਾਤਾ ਨੇ ਤੇ ਚੱਲ ਤੂੰ ਕਰ ਹੋਗਾ।
ਉਹ ਉੱਥੋਂ ਸਿੱਧਾ ਰੱਖ ਕੇ ਲਾਈ ਪਿੰਦਰ ਓਏ, ਉਹ ਉਥੋਂ ਸਿੱਧਾ ਰੱਖ ਕੇ ਲਾਈ, ਪਹਿਲਾਂ ਟਾਇਰ ਸਿੱਧੇ ਕਰ ਲਈ।
ਸਿੱਧਾ ਰੱਖ ਲਾ ਹੁਣ ਇਹਨੂੰ।
ਬੈਕ ਕਰ ਲਓ, ਬੈਕ ਕਰ ਲਓ, ਫੇਰ ਕੱਟ ਮਾਰੋ ਜੀ।
ਟਰੈਕਟਰ ਜੇ ਲਾਉਣੇ ਆ ਤੈਨੂੰ ਬਾਅਦ ਚ ਕਰ ਡੀ ਮਾਡਲ ਨੂੰ ਤਾਂ ਮੁੜਦਾ ਉਹਨੇ।
ਇਹਨਾਂ ਮੁੰਡਾ ਰਫਾ ਵਗਦੇ ਬਾਈ
ਮੋੜ ਲਾ, ਮੋੜ, ਕੱਟ ਮਾਰ ਲਾ, ਕੱਟ ਮਾਰ ਲਾ। ਖੜ ਜਾ, ਖੜ ਜਾ, ਕੱਟ ਮਾਰ ਲਾ ਪਹਿਲਾਂ।
ਹਿਸਾਬ ਨਾਲ ਇਹ ਵੇਖੀ ਤੈਨੂੰ।
ਕਰ ਕਰਕੇ ਪਿੱਛੇ ਨੂੰ ਓਏ।
ਬੈਕ ਕਰ ਲੋ ਬਿੰਦੂ।
ਚੱਲ ਹੁਣ ਫੁੱਲ ਕੱਟ ਲਾ, ਪਹਿਲਾਂ ਕੱਟ ਲਾ ਫੁੱਲ। ਕੱਟ ਲਾ ਪਹਿਲਾਂ ਕੱਟ। ਚੱਲ ਚੱਲ।
ਚੱਲ ਚੱਲ ਚੱਲ।
ਖੜਾ ਖੜਾ ਖੜਾ, ਕੱਟ ਲਾ ਤੇ ਹੁਣ ਕੱਟ ਲਾ।
ਵੱਡੀ ਮੋਗਲਾ ਮੁੰਡੇ ਘੋਨੇ ਵਾਲੇ ਨਹੀਂ ਲੱਭੀ।
ਚਲੋ ਚਲੋ।
ਆਇਆ ਲੱਭੀ ਨੀ।
ਸਿੱਧਾ ਕਰ ਲਈ, ਸਿੱਧਾ ਕਰ ਲਈ ਫਟਾਫਟ।
ਭੈਣ ਚੋ, ਨਾ ਉਹ ਡੁੱਬ ਜਾਣੀ
ਸਿੱਧਾ ਕਰ ਲੈ, ਰੋਕ ਲੈ, ਰੋਕ ਲੈ, ਸਿੱਧਾ ਕਰ ਲੈਣ ਦੋ।
ਓਏ ਸਿੱਧਾ ਕਰ ਲੈ।
ਹੋ ਗਿਆ, ਹੋ ਗਿਆ, ਸਿੱਧਾ ਹੋ ਗਿਆ।
ਚੱਲ
ਚੱਲ ਹੁਣ
ਗੇਅਰ ਵੀ ਪਾ ਲੈਣ ਦੋ ਉਹਨੂੰ।
ਗੇਅਰ ਪਾ ਲਈ ਵੱਡਾ ਜਿਹਾ ਈ।
ਪਾ ਲੈ ਹੁਣ।
ਚੱਲ।
ਉਹ ਹੋ ਗਿਆ ਇਹ ਮਰਾ ਘੋਨੇ ਵਾਲੀ ਜੇਸੀਬੀ ਡਿੱਗੀ ਕੱਲ ਤੇ ਜੇਸੀਬੀ ਲੱਭੀ ਨੀ ਗੀ ਪਾਣੀ ਦੇ ਵਿੱਚ। ਇੰਦਰਜੀਤ ਦਾ ਕਹਿਣਾ ਵਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਉਹਨੂੰ ਚਾਰ ਪੰਜ ਕਰਾਂਗੇ।
ਕੱਲ ਫਿਰ ਲੁੱਟੀ ਸੇਵਾ ਕਿੰਨਾ ਕੁ ਰਹੇ?
ਹੋਰ ਭਾਜੀ।
ਸੇਵਾ ਇਦਾਂ ਹੀ ਆ, ਸੇਵਾ
ਜੇਸੀਬੀ ਲੱਭੀ ਨੀ ਕਿ ਲੱਭ ਗਈ ਆ?
ਨਹੀਂ ਲੱਭੀ ਉਹ।
ਕਸਮ ਵਾਲੀ ਗੱਲ ਕਹਿ।
ਨਹੀਂ ਲੱਭੀ ਉਹ ਤੇ ਜਾਨ ਬਚਾਈ ਮਾਂ, ਉਹ ਭਾਜੋ ਡਰਾਈਵਰ ਨੇ ਛਾਲ ਮਾਰੀ ਹੋਗੇ।
ਨਹੀਂ, ਥੱਲੇ ਚਲ ਗਈ ਆ।
ਤੇ ਯਾਰ ਜੇ ਉਹ ਮੇਰੀ ਗੱਲ ਸੁਣ, ਜੇ ਉਹ ਇੰਨਾ ਡੋਮਿਆ ਤੇ ਇੱਥੇ ਕਿੰਨਾ ਹੋਊਗਾ ਜਿਹੜਾ ਆਪਣੇ
ਲੱਭੀ ਨਹੀਂ ਉਹ ਤੇ ਬੜਾ ਨਾਲ ਐਂਡ ਹੀ ਇਹਨੇ ਐਂਡ ਐਂਡ ਹੀ।
ਇਹ ਤੇ ਦੋ ਸੌ ਫੁੱਟ ਡੂੰਘਾ ਵਾ।
ਹਾਂ, ਇਹਨਾਂ ਗਾ ਹੀ ਇਹ।
ਇਹ ਥੱਲਾ ਪਾੜ ਗਿਆ ਵਾ ਨਾ।
ਇਹ ਕਿੱਦਾਂ ਰੇਤ ਤੇ ਇਹ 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 ਪੂਰਾ ਜਾਊ ਇੰਨੀ ਰੇਤਾ ਨਾਲ?
ਉਹ ਰੇਤ ਤੇ ਬੜੀ ਜੇ ਸਾਰੇ ਚੁੱਕਣ ਦੇ ਤੇ।
ਹੈ।
ਉਹ ਹੁਣ
ਆਹੋ ਚਲੋ ਕੋਈ ਨਹੀਂ, ਆਉਣਾ ਫਿਰ ਮੈਂ ਡਿਊਟੀ ਇੱਕ ਮਾਰਨਾ ਮੈਂ ਚੱਕਰ
ਠੀਕ ਹੈ।
ਚਾਚਾ, ਉਧਰੋਂ ਦੀ ਆਈ, ਇੱਧਰ ਦੀ ਨਹੀਂ ਲੰਘੇ ਜਾਣਾ।
ਇਧਰੋਂ ਦੀ।
ਜੇ ਆਉਣਾ ਨਾ ਮੋਟਰਸਾਈਕਲ ਸਕੂਟਰੀ ਤੇ ਉਧਰੋਂ ਡੇਰੇ ਵੱਲੋਂ ਖਾਸਾਂ ਵਾਲ ਥਾਣੀ ਆਈ।
ਅੱਛਾ
ਇੱਧਰ ਨਹੀਂ ਜਾਣਾ।
ਉਹ ਇਹ ਤੇ ਬੜਾ ਰਾਹ ਖਰਾਬ ਆ।
ਉਹ ਰਾਹ ਠੀਕ ਆ।
ਆਹੋ, ਇਧਰੋਂ ਟਰੈਕਟਰ ਬੜਾ ਔਖਾ ਲੰਘਣੇ ਆ।
ਉਹ ਚਲੀਏ ਯਾਰ, ਕੋਲੇ ਚਲੀਏ।
ਕੀ ਕਰਨਾ?
ਕਿੱਥੇ ਕੀ ਕਰਨਾ?
ਪੂਰੀ ਨਹੀਂ ਬਣਾ ਦਸ ਮਿੰਟ। ਉਹ ਪ੍ਰਿੰਸ ਉਹਨੂੰ ਮਿਲ ਕੇ ਆਉਣਾ ਵਾ ਆਪਣੇ ਹਰਿੰਦਰਪਾਲ ਨੂੰ।
ਮੈਨੂੰ ਨਾ ਪਿੰਦੂ ਨੂੰ ਉਹ ਜਾਣ ਦੀ ਕੋਈ ਗੱਲ ਨਹੀਂ, ਪਿੰਦੂ ਨੂੰ ਲੈ ਜਾ, ਮੈਂ ਜਾ ਕੇ ਤਿਆਰ ਹੋਣਾ ਸੀ, ਮੈਂ ਸਪਰੇਅ ਕਰਾਉਣੀ।
ਪੰਜ ਮਿੰਟ ਠੀਕ ਕਿੱਦਾਂ
ਬਾਬਾ ਜੀ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਨਹੀਂ ਰੀਸਾਂ ਵੀਰ ਜੀ, ਮੈਂ ਨਾ ਕਮਾਲ ਕਰੀ ਜਾ ਰਹੇ ਹੋ ਭਰਾ, ਬਹੁਤ ਵੱਡੀ ਗੱਲ ਹੈ।
ਨਹੀਂ ਇਹ ਨਾ ਕਮਾਲ ਅਸੀਂ ਨਹੀਂ, ਕਮਾਲ ਇਹ ਕਰਦੇ ਨੇ ਬੰਦੇ।
ਨਹੀਂ ਨਹੀਂ, ਬੜੀ ਵੱਡੀ ਗੱਲ ਹੈ ਕਿ।
ਮੇਰੀ ਗੱਲ ਬਾਈ, ਕਿੰਨੇ ਵਜੇ ਤੁਰੇ ਕੱਲ?
ਹਾਂਜੀ, ਅਸੀਂ ਛੇ ਕੁ ਵਜੇ ਤੁਰੇ ਭਾਜੀ।
ਕਿੰਨੇ ਵਜੇ ਤੁਰੇ ਸੀ? ਸ਼ਾਮੀ। ਰਾਤ ਚੱਲਦਾ ਰਿਹਾ ਕੰਮ?
ਪੂਰੀ ਰਾਤ ਘੰਟਾ ਅੱਧੇ ਘੰਟਾ ਬੜੇ
ਬਹਾਦਰੀ ਹੈ ਯਾਰ ਤੁਹਾਡੀ।
ਹੈ।
ਮਹਾਰਾਜ ਜ਼ਰੂਰ ਜ਼ਰੂਰ ਜ਼ਰੂਰ।
ਹਾਂ, ਅੱਸੀ ਹਜ਼ਾਰ ਦਾ ਤੇਲ ਪਾ ਕੇ ਦਿੱਤਾ ਇਹਨਾਂ।
ਠੀਕ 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 ਆ।
ਆਹੋ, ਉਹ ਵੀ ਇੱਧਰ ਰਾਸ਼ਨ ਵੰਡ ਕੇ ਆਏ ਪਹਿਲਾਂ।
ਇਹਨਾਂ ਵਾ
ਆਪਣਾ ਇੱਕ ਬੰਦੇ ਅੱਜ ਹੋਣੇ, ਅੱਜ ਫਗਵਾੜੇ ਹੋਣੇ ਨੇ।
ਅੱਛਾ,
ਆਹੋ, ਅੱਜ ਅੰਦਰ ਹੋਣੇ ਤੇ ਦਿਨ
ਹਾਂ, ਠੀਕ ਆ।
ਮੈਂ ਆਇਆ ਰਾਤੀ ਫੋਨ। ਤੇ ਬਾਕੀ
ਆਪਾਂ ਚਲੋ ਹਾਂ ਉੱਪਰ ਤੇ
ਮੈਂ ਨਾ ਉੱਥੇ ਬੜੇ ਉੱਤੇ ਚੰਗੀ ਤਰ੍ਹਾਂ ਪੈਂਦੇ ਨੇ, ਮੈਂ ਚੰਗੀ ਤਰ੍ਹਾਂ ਪੈਂਦੇ ਨੇ।
ਹੈਂ, ਆਹੋ, ਆਪਣੇ ਹੈਗੇ
ਮੈਂ ਤੇ ਚੱਲ ਭਾਵੇਂ ਰੋਜ਼ ਹੀ ਪੈਂਦੇ ਨੇ
ਕਿਹੜੇ
ਆਪਣੇ ਕੋਲ ਨਹੀਂ ਪੈਂਦੇ ਨੇ।
ਤੇਲ
ਜਾ ਸਾਹਿਬ ਕਿੱਥੋਂ ਆਏ ਬੰਦੇ?
ਤੇਲ ਦੀ ਲੋੜ ਹੈ।
ਹੈਂ ਜਾ ਸਾਹਿਬ ਕਿੱਥੋਂ ਆਏ ਬੰਦੇ?
ਹਾਂਜੀ, ਇਹ ਸੰਗਰੂਰ ਲਾਗੇ ਪਿੰਡ ਆ, ਕੋ ਅੱਗੇ ਆ ਤੀਹ ਚਾਲੀ ਕਿਲੋਮੀਟਰ।
ਬੱਲੇ ਬੱਲੇ ਬੱਲੇ, ਸੰਗਰੂਰ।
ਤੇਲ ਦੀ ਸੇਵਾ ਕੀਤੀ ਨਾ?
ਹਾਂ, ਤੇਲ ਦੀ ਸੇਵਾ ਕੀਤੀ ਹੈ।
ਤੇਲ ਦੀ ਸੇਵਾ।
ਅੱਸੀ ਹਜ਼ਾਰ ਦਾ ਤੇਲ ਇਹਨਾਂ ਰਾਤੀ ਟੈਂਕੀ ਫੁੱਲ ਕਰਾ ਕੇ ਦਿੱਤੀ ਹੈ ਵੱਡੀ। ਤੇ ਪਹਿਲਾਂ ਇਹਨਾਂ ਵੰਡਿਆ ਉਧਰ ਰਾਸ਼ਨ, ਕਣਕ ਵੰਡੀ ਆ ਪਿਛਲੇ ਪਿੰਡਾਂ 'ਚ, ਚਾਰਾ ਵੰਡਿਆ ਆ,
ਅੱਛਾ,
ਵਾਹਿਗੁਰੂ।
ਤੇ ਵੰਡ ਕੇ ਤੇ ਰਾਤੀ ਫਿਰ ਆ ਕੇ ਤੇ ਫਿਰ ਇਹਨਾਂ ਮੈਨੂੰ ਤੇਲ ਪਾ ਕੇ ਦਿੱਤਾ।
ਬੜੀ ਤਗੜੀ ਸੇਵਾ ਮਹਾਰਾਜ ਇਹਨਾਂ ਦੀ। ਇਹਨਾਂ ਦੇ ਅਸੀਂ ਪੈਰਾਂ ਵਰਗੇ ਨਹੀਂ, ਚਰਨਾਂ ਵਰਗੇ।
ਨਹੀਂ ਨਹੀਂ, ਗੱਲ ਵਾਕਿਆ ਸਹੀ ਗੱਲ
ਹਾਂ ਹਾਂ
ਹਾਂ, ਇਹਨਾਂ ਦੇ ਪੈਰਾਂ ਵਰਗੇ ਨਹੀਂ ਅਸੀਂ ਮਹਾਰਾਜ। ਕੌਣ ਜਿਹੜੇ ਟਰੈਕਟਰ ਵੇਖ,
ਯਾਰ, ਸਾਡਾ ਇਲਾਕਾ ਤੇ ਹਿਲਦਾ ਜਾਂਦਾ ਹੀ ਨਹੀਂ ਕਿਤੇ, ਕਿਤੇ ਕੁਛ ਵੀ ਹੋਏ ਸਾਡੇ ਨਹੀਂ ਕਿਤੇ ਜਾਂਦੇ।
ਨਹੀਂ ਜਾਂਦਾ, ਹਰਪਾਲ ਨਹੀਂ ਜਾਂਦਾ।
ਮੈਂ ਹਾਂ ਨਿਕਲਦੇ ਨਹੀਂ।
ਅਸੀਂ ਰਾਤੀ ਰਾਤੀ ਸਲਾਹ ਕਰਨ ਡਏ ਹਾਂ ਵੀ ਰਾਤੀ ਸਲਾਹ ਕਰਨ ਡੇ ਵੀ ਜੇ ਕੋਈ ਆਫਤ ਆ ਗਈ ਨਾ
ਮੈਂ ਇਹੋ ਗੱਲ ਕਰਨ ਡਿਆ ਹਾਂ
ਭਾਜੀ
ਬੱਲੇ
ਰਾਤੀ
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਚੱਲ।
ਉਹਨਾਂ ਦੇ ਵੀ ਆਫਤ ਆ ਜੇ ਤੇ ਸਾਡੇ ਬੰਦੇ ਪੰਜਾਹ ਹਜ਼ਾਰ ਰੁਪਏ ਨਾਲ ਗਰਾਈ ਦੇਣੀ।
ਹਾਂ, ਇਹ ਰਾਤੀ ਤੁਰੇ ਨੇ ਉੱਥੋਂ
ਹਾਂ,
ਮਹਾਰਾਜ, ਤੇਰਾਂ ਤੇਰਾਂ ਚੌਦਾਂ ਲੱਖ ਦੇ ਟਰੈਕਟਰ ਆਏ
ਗੜ ਗੜ ਸ਼ੰਕਰ ਤੋਂ ਕੱਲ ਸ਼ਾਮੀ ਤੁਰੇ ਆ,
ਇਹ ਕਿੱਥੋਂ ਆਏ ਨੇ ਭਾਜੀ?
ਤੁਹਾਡੇ ਸ਼ੰਕਰੋ।
ਗੜ ਸ਼ੰਕਰੋਂ ਆਏ ਨੇ ਤੇ ਸਵੇਰੇ ਚਾਰ ਵਜੇ ਮੈਨੂੰ ਫੋਨ ਕੀਤਾ ਇਹਨਾਂ ਵੀ ਅਸੀਂ
ਇਹ ਗੜ੍ਹ ਸ਼ੰਕਰ ਵੱਲੋਂ।
ਤੁਸੀਂ ਕੰਟੈਕਟ ਰੱਖੋ ਆਪਣਾ ਨੰਬਰ ਜੀ,
ਪਹੁੰਚ ਗਏ ਆ। ਆਹੋ,
ਨਹੀਂ, ਮੈਂ ਤੇ ਪਾ ਦੂੰਗਾ, ਸਾਡੇ ਦੋਵੇਂ ਇਕੱਠੇ ਹੀ ਜਾਣਾ
ਇਹ ਵੀ ਗੱਲ ਸਹੀ ਆ,
ਤੇ
ਹੂੰ
ਇਹ ਵੀ ਗੱਲ ਸਹੀ ਆ।
ਕੱਲ ਡੇ ਸੀ ਨਾ ਫੋਨ ਕਰਨ ਉੱਥੇ।
ਹਾਂ।
ਇੱਕ ਬੰਦਾ ਗਾਈਡ ਕਰੀ ਜਾਏ ਨਾ।
ਇੱਕ ਮੈਂ ਕਿਹਾ ਤੇਲ ਪਾਉਣਾ ਬਾਈ।